ਕੱਲ੍ਹ ਦੀ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਇਹ ਵੀਡੀਓ ਦੇਖ ਰਹੇ ਹੋਵੋਗੇ, ਜਿਸ ਦੇ ਵਿੱਚ ਕਿ ਇਹ ਜਿਹੜਾ ਮੁੰਡਾ ਆ, ਇਹ ਇਸ ਕੁੜੀ ਦੇ ਨਾਲ ਅਫੇਅਰ ਚਲਾ ਰਿਹਾ ਸੀ ਅਤੇ ਇਸ ਕੁੜੀ ਦਾ ਵਿਆਹ ਹੋਇਆ ਵਾ ਸੀ। ਤਾਂ ਫਿਰ ਕੁੜੀ ਦੇ ਪ੍ਰਾਹੁਣੇ ਦੇ ਵੱਲੋਂ ਪੰਚਾਇਤ ਕੀਤੀ ਗਈ ਅਤੇ ਸੋਸ਼ਲ ਮੀਡੀਆ 'ਤੇ ਇਸ ਵੀਡੀਓ ਨੂੰ ਸਾਂਝਾ ਕੀਤਾ ਗਿਆ ਅਤੇ ਰਾਤੋਂ ਰਾਤ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਇਹ ਵੀਡੀਓ, ਜਿਸ ਦੇ ਵਿੱਚ ਕਿ ਇਸ ਦੇ ਪ੍ਰਾਹੁਣੇ ਦੇ ਵੱਲੋਂ, ਪਤੀ ਦੇ ਵੱਲੋਂ ਇਸ ਕੁੜੀ ਨੂੰ ਇਸ ਮੁੰਡੇ ਦੇ ਨਾਲ ਹੀ ਤੋਰ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਬਾਕੀ ਤੁਸੀਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖੋ।
ਹੋ ਜਾ ਬਸ, ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਚੰਗਾ ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ, ਲੈ ਜਾ ਪੁੱਤ, ਲੈ ਜਾ। ਬਸ ਵੀਡੀਓ ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਲੈ ਜੂ।
ਆ ਜਾ। ਲੈ।
ਬਹੁਤ ਹੀ ਵਧੀਆ ਫੈਸਲਾ ਕੀਤਾ ਹੈ ਦੋਸਤੋ ਪੰਚਾਇਤ ਨੇ ਅਤੇ ਉਸ ਮੁੰਡੇ ਨੇ। ਚਲੋ ਹੁਣ ਅੱਗੇ ਦੀ ਜ਼ਿੰਦਗੀ ਦਾ ਇਸ ਦੀ ਸੁੱਖ ਨਾਲ ਲੰਘੂਗੀ। ਤੇ ਜਿਹੜੇ ਵੀ ਇਹ ਪਿੰਡ ਦੀ ਵੀਡੀਓ ਆ, ਉਸ ਪਿੰਡ ਦੀ ਪੰਚਾਇਤ ਲਈ ਵੀ ਇੱਕ ਲਾਈਕ ਕਰਨਾ ਬਣਦਾ ਹੈ, ਜੋ ਇੰਨਾ ਵੱਡਾ ਫੈਸਲਾ ਉਹਨਾਂ ਨੇ ਲਿੱਤਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਇਹੋ ਜਿਹੀਆਂ ਘਟੀਆ ਕਰਤੂਤ ਵਾਲੀਆਂ ਦੇ ਬਾਰੇ ਦੋ ਸ਼ਬਦ ਵੀ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜ਼ਰੂਰ ਜਾਇਓ। ਧੰਨਵਾਦ।